ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਉਣੇ ਆਪਾਂ ਆਪਾਂ subah ਕਿੰਨੇ ਵਜੇ ਜਾਂਦੇ ਆ ਹਨਾ school ਦੀ ਵੈਨ ਤੇ। ਤੇ ਹਜੇ ਇਹ ਪੀਤੂ ਹੋਰੇ ਉੱਠੇ ਨਹੀਂ ਹੈਗੇ। ਆਪਾਂ ਨਹਾ ਨੂਹ ਲਏ, ਇਹਨਾਂ ਨੇ ਵੀ ਪੀਤੂ ਦੀ ਮੰਮਾ ਨੇ ਕਿਰਾਂ ਚਾਹ ਚੂ ਬਣਾਤੀ ਸੀਗੀ। ਚਾਹ ਬਣਾ ਕੇ ਦੁਬਾਰੇ ਸੌਂ ਜਾਂਦੇ ਨੇ ਚਾਰ ਸਵਾ ਚਾਰ ਵਜੇ। ਤੇ ਬਾਹਰ ਦੇਖੋ ਹਨੇਰਾ ਹੋਇਆ ਹੋਏਗਾ ਹੈਗਾ ਹਜੇ ਥੋੜਾ ਥੋੜਾ। ਟਾਈਮ ਹੋ ਗਿਆ ਸਾਢੇ ਪੰਜ। ਇਹ ਹਜੇ ਸੁੱਤੇ ਪਏ ਨੇ, ਇਹ ਪਏ ਨੇ ਸੁੱਤੇ। ਆਪਾਂ ਹੋ ਗਏ ਤਿਆਰ ਤੇ ਹੁਣ ਆਪਾਂ ਚੱਲਦੇ ਆਂ school 'ਚ। ਤੁਹਾਨੂੰ ਦਿਖਾਉਣਾ ਉੱਥੇ ਚੱਲ ਕੇ ਆਪਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਆਂ ਜਾ ਕੇ ਉੱਥੇ। ਲਓ ਜੀ, ਆਪਾਂ ਚੱਲਦੇ ਆਂ ਹੁਣ ਤੇ ਤੁਹਾਨੂੰ ਦਿਖਾਉਣਾ ਚੱਲ ਕੇ ਆਪਾਂ। ਮੋਟਰਸਾਈਕਲ ਆਪਣਾ ਰੈਡੀ ਆ, ਬਾਹਰ ਖੜਿਆ। ਪਾਣੀ ਪਾਣੀ ਆਪਾਂ ਜ਼ਿਆਦਾ ਪੀਂਦੇ ਹਾਂ, ਇਸ ਕਰਕੇ ਪਾਣੀ ਨਾਲ ਲੈ ਜਾਂਦੇ ਆਪਾਂ ਬੋਤਲ। ਤੇ ਮੋਟਰਸਾਈਕਲ ਉੱਧਰ ਡੈਡੀ ਹੋਰੇ ਵੀ ਸੁੱਤੇ ਪਏ ਨੇ। ਬਾਹਰ ਭੇੜਦੀ ਆਪਾਂ ਤਾਂ ਸੁੱਤੇ ਪਏ ਨੇ ਨਾ ਸਾਰੇ। ਦੇਖੋ ਸੜਕ ਸੁੰਨ ਸਰਾਏ। ਇਹ ਆਪਣਾ ਰੋਡ ਇੱਥੋਂ ਬਾਜ਼ਾਰ ਨੇੜੇ ਹੀ ਰਹਿ ਜਾਂਦਾ ਜਮਾਂ ਹੀ। ਤੇ ਇਹ ਹੈਗਾ ਆਪਣਾ ਪੁਰਾਣਾ ਬਾਜ਼ਾਰ। school ਤੋਂ ਆਪਾਂ ਨੂੰ ਥੋੜਾ ਜਿਹਾ ਨੇੜੇ ਪੈ ਜਾਂਦਾ ਘਰ ਆਪਣਾ, ਤੇ ਮੋਟਰਸਾਈਕਲ ਤੇ ਆਉਣਾ ਪੈਂਦਾ ਨਹੀਂ, ਦਸ ਪੰਦਰਾਂ ਮਿੰਟ ਲੱਗ ਜਾਂਦੇ ਤੁਰ ਕੇ। ਠੰਡ ਦੇ ਵਿੱਚ ਮੈਂ ਤੁਰ ਕੇ ਆ ਜਾਂਦਾ ਹੁੰਦਾ। ਦੇਖੋ ਆਪਣਾ ਪਿੰਡ ਸ਼ਹਿਰ। ਸਾਨੂੰ school ਦਿਖਾਉਣਾ ਚੱਲ ਗਿਆ ਆਪਣਾ। ਉਹ ਆ ਗਿਆ ਮਿੱਤਰੋ school ਸਾਹਮਣੇ, ਇਹ ਆ ਗਿਆ ਗਰਾਊਂਡ। ਤੇ ਬੱਸਾਂ ਇੱਥੇ ਖੜੀਆਂ ਨੇ, ਉੱਧਰ ਖੜੀਆਂ ਨੇ, ਪਿੰਡਾਂ 'ਚ ਵਗ ਜਾਂਦੇ ਨੇ ਕੁਛ। ਹੁਣ ਆਪਾਂ ਚਾਬੀ ਚੱਕ ਲਈ ਅੰਦਰੋਂ ਤੇ school ਸਾਹਮਣੇ। ਲਓ ਵੀ ਮਿੱਤਰੋ, ਚਾਰ ਗੱਡੀ ਦੀਆਂ ਚਾਬੀਆਂ ਆਪਾਂ ਚੱਕ ਲਏ, ਚਾਰੇ ਆਪਾਂ ਸਟਾਰਟ ਕਰ ਦਿੰਦੇ ਹੁੰਦੇ ਕਿਰਾਂ ਕੇ। ਤੇ ਉਹ ਵੀ ਆਪਣੇ ਮਿੱਤਰ ਨੇ, ਉਹ ਚਲੋ ਥੋੜਾ ਜਿਹਾ ਮੇਰੇ ਨਾਲੋਂ ਬਾਅਦ ਦੇ ਵਿੱਚ ਆਉਂਦੇ ਨੇ, ਮੈਂ ਪਹਿਲਾਂ ਆ ਕੇ ਕਰ ਦਿੰਦਾ। ਆਪਣੀ ਆਹ ਗੱਡੀ ਇਹ ਸਟਾਰਟ ਆਪਾਂ ਆਪਾਂ ਇਹ ਚਲਾਉਣੇ ਹੁੰਦੇ ਆ। ਤੇ ਪਹਿਲਾਂ ਆਪਾਂ ਇਹਨੂੰ ਸਟਾਰਟ ਕਰ ਦਈਏ ਹਨਾ।
ਲਓ ਜੀ, ਗੱਡੀ ਆਪਾਂ ਖੋਲ ਲਈ ਤੇ ਹੁਣ ਆਪਾਂ ਮਗਲੈਲ ਚੈੱਕ ਕਰ ਲਈਏ, ਫਿਰ ਮਿਲਦੇ ਹਾਂ ਆਪਾਂ, ਦੋ ਮਿੰਟ ਰੁਕੋ। ਲਓ ਜੀ, ਮਗਲੈਲ ਆਪਾਂ ਕਰ ਲਿਆ ਚੈੱਕ, ਹੁਣ ਮਾਰੀ ਆਪਾਂ ਸੈਲਫ, ਪੱਖੀ ਕਰ ਦਈਏ ਬੰਦ। ਲਓ ਜੀ, ਗੱਡੀ ਸਟਾਰਟ ਹੋ ਗਈ ਆਪਣੀ। ਮੋਟਰਸਾਈਕਲ ਖੜਾਤਾ ਆਪਾਂ ਉੱਥੇ, ਲੋਕ ਲਾ ਦਾਂਗੇ ਉਹਨੂੰ ਕਿਰਾਂ ਤੇ ਮੱਥਾ ਮੱਥਾ ਟੇਕ ਲਈਏ। ਬਾਬਾ ਖੈਰ ਸੱਚੇ ਪਾਤਸ਼ਾਹ ਮਹਾਰਾਜ। ਲਓ ਜੀ, ਹੁਣ ਕੱਢ ਲਈ ਆਪਾਂ ਬੈਕ। ਥੋੜਾ ਜਿਹਾ ਅੱਗੇ ਕਰਕੇ ਗੱਡੀ ਬੈਕ ਕੱਢਣਾ ਬਹੁਤ ਜ਼ਰੂਰੀ ਹੈ। ਮੱਥਾ ਟੇਕੋ, ਸੰਦ ਤੁਹਾਨੂੰ ਵਫਾ ਕਰਦਾ ਕੋਈ ਵੀ ਚੀਜ਼ ਆ। ਬਾਕੀ ਤੁਸੀਂ ਸਾਰੇ ਆਪ ਹੀ ਸਿਆਣੇ ਹੋ, ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਲਓ, ਹੁਣ ਆਪਾਂ ਉਹ ਗੱਡੀਆਂ ਕਰ ਆਈਏ ਸਟਾਰਟ। ਹੁਣ ਆਹ ਤਿੰਨ ਗੱਡੀਆਂ ਨੇ, ਇਹ ਤਿੰਨ ਗੱਡੀਆਂ ਦੇ ਚਾਬੀਆਂ ਨੇ ਆਪਣੇ ਕੋਲੇ। ਤਿੰਨੇ ਹੁਣ ਆਪਾਂ ਇਹ ਵੀ ਸਟਾਰਟ ਕਰ ਦਿੰਦੇ ਹਾਂ। ਤੇ ਲਓ ਜੀ, ਆਏ ਜੀ, ਇਹਦਾ ਹੋ ਗਈ ਸਟਾਰਟ। ਇੱਕ ਗੱਡੀ ਦੀ ਚਾਬੀ ਰਹਿ ਗਈ ਯਾਰ, ਆ ਨਵੀਂ ਗੱਡੀ ਦੀ ਚਾਬੀ ਰਹਿ ਗਈ। ਚਲੋ ਕੋਈ ਨਹੀਂ, ਦੁਬਾਰਾ ਚੱਕ ਲਿਆਵਾਂਗੇ ਆਪਾਂ। ਇਹਨੂੰ ਕਰੀਏ ਬੱਸ, ਚਾਬੀ ਗਲਤ ਲਾਤੀ ਸੀ ਆਪਾਂ। ਲਓ ਜੀ, ਬੱਸ ਵੀ ਕਰਤੀ ਸਟਾਰਟ। ਜਿਹੜੀ ਗੱਡੀ ਦੀ ਰਹਿ ਗਈ ਚਾਬੀ ਆਪਾਂ ਉਹ ਚੱਕ ਲਈਏ ਹੁਣ। ਉਹ ਗੱਡੀ ਦੀ ਚਾਬੀ ਰਹਿ ਗਈ ਤੇ ਆਪਣੇ ਵਾਲੀ ਕੱਢਤੀ ਬਾਹਰ। ਹਜੇ ਆਪਣੇ ਕੋਲੇ ਪਿਆ ਅੱਧਾ ਘੰਟਾ, ਕੱਪੜਾ ਕੁੱਪੜਾ ਮਾਰਾਂਗੇ ਆਪਾਂ। ਪਹਿਲਾਂ ਤੁਹਾਨੂੰ ਦਿਖਾ ਦਈਏ ਕਿਵੇਂ ਆਪਾਂ ਸਵੇਰੇ ਰੈਡੀ ਕਰਦੇ ਹਾਂ ਵੈਨਾਂ ਜਾਣ ਲਈ। ਬਹੁਤ ਲੋਕ ਨੂੰ ਇਹ ਪਤਾ ਨਹੀਂ ਹੋਣਾ ਵੈਨਾਂ ਕਿਵੇਂ ਚੱਲਦੀਆਂ ਨੇ, ਕਿੱਥੇ ਕਿਵੇਂ ਕਿੰਨੇ ਵਜੇ ਸ਼ੁਰੂ ਹੁੰਦੀਆਂ ਨੇ, ਹਨਾ। ਆਪਾਂ ਵੀ ਉਹੀ ਭਕਾਈ ਕਰੀ ਜਾਂਦੇ ਹਾਂ। ਚਾਬੀ ਜੇਬ 'ਚ ਪਈ ਸੀ, ਹੁਣ ਜਿਵੇਂ ਜਦੋਂ ਅੰਦਰ ਆ ਗਏ ਜਮਾਂ ਉਦੋਂ ਪਤਾ ਲੱਗਿਆ ਚਾਬੀ ਤਾਂ ਜੇਬ 'ਚ ਆਪਣੇ।
ਬਾਹਲੇ ਵੀਰ ਨਾ ਗੁੱਸਾ ਨਾ ਕਰਿਓ, ਬਾਹਲੇ ਕਹਿ ਦਿੰਦੇ ਆ ਤੁਸੀਂ ਤਾਂ ਯਾਰ ਤੁਹਾਨੂੰ ਮੌਜ ਆ ਬਾਈ, ਸਕੂਲੋਂ ਸਵੇਰੇ ਵੈਨਾਂ ਵਾਲੇ ਨਾ ਡਰਾਈਵਰ ਜਲਦੀ ਆ ਜਾਂਦੇ ਆ ਘਰੇ। ਬਾਈ ਆਹ ਦੇਖੋ, ਉੱਠੇ ਪਤਾ ਕਿੰਨੇ ਵਜੇ ਆ? ਸਾਢੇ ਪੰਜ ਵਜੇ ਤਾਂ ਮੈਂ ਬਲੌਗ ਸ਼ੁਰੂ ਕਰਿਆਗਾ, ਸਾਢੇ ਪੰਜ ਵਜੇ ਬਲੌਗ ਸ਼ੁਰੂ ਕਰਿਆਗਾ। ਤੁਸੀਂ ਇਹ ਦੇਖ ਲਓ ਕਿੰਨੇ ਵਜੇ ਉੱਠਿਆ ਹੋਊਂਗਾ ਮੈਂ। ਨਹਾ ਧੋ ਵੀ ਲਿਆ ਸੀ ਉਦੋਂ ਪਹਿਲਾਂ ਮੈਂ, ਤੇ ਮੰਨ ਲਓ ਪੌਣੇ ਛੇ ਵਜੇ ਉਰੇ ਆ ਗਿਆ ਸੀਗਾ ਮੈਂ। ਹੈਂ, ਬੰਦਾ ਜੇ ਕੋਈ ਆਮ ਦਿਹਾੜੀ ਤੇ ਵੀ ਜਾਵੇ ਨਾ, ਉਹ ਵੀ ਬੰਦਾ ਸਾਢੇ ਅੱਠ ਨੌ ਵਜੇ ਤੋਂ ਪਹਿਲਾਂ ਨਹੀਂ ਜਾਂਦਾ। ਉਦੋਂ ਪਹਿਲਾਂ ਅਸੀਂ ਤਿੰਨ ਘੰਟੇ ਕੰਮ ਕਰ ਚੁੱਕੇ ਹੁੰਨੇ ਆ, ਤਾਂ ਕਰਕੇ ਸੁਨੇਹਾ ਘਰੇ ਜਾਂਦੇ ਆ। ਡਿਊਟੀ ਤਾਂ ਉਨੀ ਆ ਬਾਈ, ਜਿਹੜਾ ਬੰਦਾ ਆਮ ਡਿਊਟੀ ਕਰਦਾ, ਚਾਹੇ ਸਰਕਾਰੀ ਲਾ ਲਓ, ਦਿਹਾੜੀਆ ਲਾ ਲਓ, ਕੋਈ ਵੀ ਲਾ ਲਓ, ਕਿਸੇ ਵੀ ਕੰਮ ਤੇ ਲਾ ਲਓ, ਹਨਾ, ਆਪਣੀ ਵੀ ਦਿਹਾੜੀ ਆ ਇਹ। ਇਹ ਗੱਡੀ ਨਵੀਂ ਲਿਆਂਦੀ ਸੀ ਵੀ ਕੰਮ ਮਿੱਤਰੋ ਉਨਾ ਹੀ ਹੋ ਜਾਂਦਾ। ਇਹ ਨਾ ਕਿਹਾ ਕਰੋ ਵੀ ਡਰਾਈਵਰ ਜਲਦੀ ਵਿਹਲਾ ਹੋ ਜਾਂਦਾ ਵੈਨ ਵਾਲਾ, ਐਂ ਹੋ ਜਾਂਦਾ school ਵਾਲਾ। ਹੁਣ ਸਾਰੇ ਲੈ ਮੰਨ ਲਓ ਜਿੱਥੋਂ ਦੀ ਮੈਂ ਲੰਘ ਕੇ ਆਉਣਾ, ਸਾਰਾ ਵਿਹੜਾ ਹੀ ਸੁੱਤਾ ਪਿਆ ਹੁੰਦਾ, ਟਾਵਾਂ ਬੰਦਾ ਹੀ ਹੁੰਦਾ। ਐਵੇਂ ਲੱਗਦਾ ਚਾਰ ਸਵਾ ਸਾਢੇ ਚਾਰ ਵਜੇ ਉੱਠਣਾ, ਚਾਰ ਵਜੇ ਤਾਂ ਮੇਰੇ ਘਰ ਦੇ ਉੱਠਦੇ ਆ, ਹੈਂ, ਉਹ ਉਠਾਉਂਦੇ ਆ, ਚਾਹ ਚੂ ਬਣਾਉਂਦੇ ਆ, ਅੱਧੇ ਘੰਟੇ ਬਾਅਦ ਸਾਢੇ ਚਾਰ ਵਜੇ ਉੱਠਦੇ ਆ, ਫੇਰ ਕਿਤੇ ਜਾ ਕੇ ਉਹ ਹੁੰਦਾ, ਤਿਆਰ ਹੁੰਦੇ, ਹੌਲੀ ਹੌਲੀ ਵੈਨ ਤਿਆਰ ਕਰਦੇ ਆ। ਹੈਂ, ਹੁਣ ਮੈਂ ਪੌਣੇ ਛੇ ਵਜੇ ਆਇਆ ਉਰੇ, ਤੇ ਅੱਧਾ ਘੰਟਾ ਉਰੇ ਪਹਿਲਾਂ ਆ ਜਾਣਾ ਮੈਂ, ਸਾਫ ਸਫਾਈ ਤੇ ਲੱਗ ਜਾਂਦਾ। ਦੇਖੋ ਬੱਚੇ ਗਾਹ ਪਾ ਦਿੰਦੇ ਨੇ ਵੈਨਾਂ 'ਚ। ਐਵੇਂ ਨਾ ਬਾਈ ਕਿਹਾ ਕਰੋ ਜਲਦੀ ਆ ਜਾਂਦੇ ਆ ਡਰਾਈਵਰ, ਐਂ ਹੋ ਜਾਂਦਾ, ਨਿਹਾਤ ਹੋ ਜਾਂਦੀ ਆ ਹੱਥ ਨੂੰ ਬੰਦੇ ਦੀ। ਜਿਹੜੀ ਇਹ ਗੱਡੀ ਮੈਂ ਚਲਾਉਣਾ, ਇਸ ਪਚੱਤਰ ਅੱਸੀ ਸੌ ਤੋਂ ਪਲੱਸ ਵੀ ਚੱਲ ਜਾਂਦੀ ਆ ਕਦੇ ਕਦੇ ਇਹ। ਲੈ ਚਲੋ ਹੁਣ ਮਿੱਤਰੋ, ਹੁਣ ਆਪਾਂ ਗੱਡੀ ਗੁੱਡੀ ਕਰ ਲਈਏ ਸਾਫ਼, ਤੇ ਇੱਕ ਆਪਣੀ ਮਾਸੀ ਹੁੰਦੀ ਆ ਆਪਣੇ ਨਾਲ, ਉਹ ਵੀ ਦਿਖਾ ਦਾਂਗੇ ਤੁਹਾਨੂੰ। ਬੱਚੇ ਬੱਚੇ ਦੀ ਸੇਫਟੀ ਲਈ ਨਾਲ ਕਨੈਕਟਰ ਜ਼ਰੂਰੀ ਹੈ ਨਾ। ਤੇ ਹੁਣ ਆਪਾਂ ਸਾਫ਼ ਸਫਾਈ ਕਰ ਲਈਏ, ਹੈਗਾ ਆਪਣੇ ਕੋਲੇ ਅੱਧਾ ਘੰਟਾ, ਫੇਰ ਮਿਲਦੇ ਆ ਤੁਹਾਨੂੰ ਹੁਣ ਆਪਾਂ। ਹਾਂਜੀ, ਗੱਡੀ ਕਰ ਲਈ ਆਪਾਂ ਸਾਫ਼, ਤੇ ਮਾਸੀ ਹਜੇ ਆਏ ਨਹੀਂ ਹੈਗੇ। ਅਸੀਂ ਤੁਰਦੇ ਹੁੰਨੇ ਆ ਸਾਢੇ ਛੇ ਵਜੇ, ਸਾਢੇ ਛੇ ਵਜੇ ਅਸੀਂ ਤੁਰਦੇ ਨਾ ਜਮਾ ਸਹੀ ਉਰੋਂ। ਤੇ ਉਹ ਮੁੰਡਾ ਵੀ ਡਰਾਈਵਰ ਆ ਗਿਆ ਜਗਤਾਰ। ਤੇ ਬਾਕੀ ਆ ਮੁੰਡਾ ਆਪਣੇ ਬੱਚਿਆਂ ਦੀ ਲਿਸਟ ਆ ਜਿਹੜੇ ਨਾਲ ਆਉਂਦੇ ਆਪਣੇ। ਆਪਣੇ ਨਾਲ ਕੁੱਲ ਬੱਚੇ ਹੈਗੇ ਨੇ ਇਕਤਾਲੀ ਬੱਚੇ ਨੇ, ਤਿੰਨ ਗੇੜੇ ਨੇ ਆਪਣੇ ਕੋਲੇ, ਇਕਤਾਲੀ ਬੱਚੇ ਨੇ। ਤੇ ਆ ਬੱਚਿਆਂ ਦੀ ਲਿਸਟ ਹੈ। ਬਹੁਤ ਵਧੀਆ school ਹੈ, ਵਿੱਦਿਆ ਭਾਰਤੀ ਪੰਜਾਬ ਬੋਰਡ bhikhi Mansa. ਤੇ ਆ ਰੀਡਿੰਗ ਲਿਖਣੀ ਪੈਂਦੀ ਆਪਾਂ ਨੂੰ। ਆ ਰੀਡਿੰਗ ਦੇਖੋ, ਗੱਡੀ ਦੀ ਰੀਡਿੰਗ ਹੈ ਇਹ, ਇਹ ਵੀ ਜ਼ਰੂਰੀ ਹੈ ਵੀ ਕਿੰਨੀ ਚੱਲ ਗਈ ਗੱਡੀ, ਪਤਾ ਲੱਗ ਜਾਂਦਾ।
ਤੇ ਬਾਕੀ ਜਿਹੜੇ ਕਨੈਕਟਰ ਰੱਖਦੇ ਨੇ, ਚੰਗੇ ਸਕੂਲਾਂ 'ਚ ਹੀ ਰੱਖਦੇ ਆ। ਬਾਹਲੇ ਸਕੂਲਾਂ 'ਚ ਮੈਂ ਦੇਖਿਆ ਕਨੈਕਟਰ ਹੀ ਨਹੀਂ ਹੈਗੇ। ਕਨੈਕਟਰ ਗੱਡੀ ਦੇ school ਵਾਲੀ ਵੈਨ ਤੇ ਮੈਂ ਤਾਂ ਕਹਿਣਾ ਬਹੁਤ ਜ਼ਰੂਰੀ ਆ, ਹੋਣਾ ਜ਼ਰੂਰੀ ਆ। ਚਲੋ, ਅੱਡੋ ਅੱਡ ਸਕੂਲਾਂ ਦਾ ਹੁੰਦਾ ਨਾ। ਤੇ ਹੁਣ ਮਾਸੀ ਆਉਣ ਤੇ, ਮਾਸੀ ਆਏ ਨਹੀਂ ਹੈਗੇ ਹਜੇ, ਫਿਰ ਆਪਾਂ ਚੱਲਦੇ ਆ। ਗੱਡੀ ਤਿਆਰ ਆ, ਰੈਡੀ ਆ, ਗੱਡੀ ਗਰਮ ਵੀ ਕਰ ਲਈ ਆਪਾਂ, ਕੱਪੜਾ ਕੁਪੜਾ ਮਾਰ ਲਿਆ ਚੰਗੀ ਤਰ੍ਹਾਂ। ਤੇ ਮਾਸੀ ਨੂੰ ਆ ਜਾਂਦੇ, ਹੁਣ ਆਪਾਂ ਮਿਲਦੇ ਆ ਫਿਰ ਤੁਹਾਨੂੰ।
ਪਤਾ ਨਹੀਂ ਬਾਈ ਕਾਲੇ ਭਈਏ ਦਾ ਕਹਿਣਾ।
ਲਓ ਜੀ, ਹੁਣ ਆਪਾਂ ਤੁਰਨ ਲੱਗੇ ਆ। ਸਤਪਾਲ ਸਿੰਘ ਵੀ ਆ ਗਿਆ, ਮਾਸੀ ਵੀ ਆ ਗਈ ਭਾਈ, ਤੇ ਉਹ ਦੂਜੀ ਵੈਨ ਚਲੀ ਗਈ। ਲੈ ਮਾਸੀ, ਕਿਵੇਂ ਹੋ?
ਵਧੀਆ।
ਠੀਕ ਹੋ? ਮਾਸੀ ਭਾਈ ਸਾਡੇ ਬਹੁਤ ਚੰਗੇ ਸੁਭਾਅ ਦੀ ਹੈ, ਹੱਸਣ ਖੇਡਣ ਵਾਲੀ ਹੈ ਮਾਸੀ। ਬੱਚੇ ਵੀ ਜਿੱਦੇ ਨਹੀਂ ਆਉਂਦੀ ਮਾਸੀ, ਬੱਚੇ ਵੀ ਐਂ ਰਹਿੰਦੇ ਨੇ ਨਾਰਾਜ਼। ਬੱਚੇ ਨੂੰ ਸਾਂਭਣਾ। ਮਾਸੀ, ਮੈਂ ਪਹਿਲਾਂ ਗੱਲ ਕਹਿ ਕੇ ਹਟਿਆ ਵੀ ਕਨੈਕਟਰ ਜ਼ਰੂਰੀ ਆ ਕਿ ਨਹੀਂ ਹੈਗਾ, ਪਹਿਲਾਂ ਇਹ ਦੱਸ school ਦੀ ਵੈਨ ਤੇ ਹੈ?
ਜ਼ਰੂਰੀ ਹੈ, ਜ਼ਰੂਰੀ।
ਬਹੁਤ ਜ਼ਰੂਰੀ ਆ, ਬਹੁਤ ਸੇਫਟੀ ਆ ਨਾ ਬੱਚਿਆਂ ਦੀ।
ਹਾਂ ਵੀਰੇ।
ਤੇ ਲਓ ਜੀ, ਹੁਣ ਆਪਣਾ ਹੋ ਗਿਆ ਟਾਈਮ, ਸਾਢੇ ਛੇ ਹੋ ਗਏ, ਹੁਣ ਆਪਾਂ ਚੱਲਦੇ ਆਂ ਤੇ ਲਈਏ ਰੱਬ ਦਾ ਨਾਮ। ਤੇ ਹੁਣ ਇੱਥੇ ਹੀ ਕਰਦੇ ਆਂ ਵਲੌਗ ਦਾ ਆਪਾਂ ਐਂਡ, ਬਹੁਤ ਜ਼ਿਆਦਾ ਲੰਮਾ ਹੋ ਜਾਣਾ ਵਲੌਗ। ਤੇ ਮਿਲਦੇ ਆਂ ਅਗਲੇ ਵਲੌਗ ਦੇ ਵਿੱਚ।